ਇਹ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਨੇ ਰੇਲਾਂ ਦਾ ਚੱਕਾ ਜਾਮ ਕਰ ਦਿੱਤਾ ਹੈ। ਖਨੌਰੀ ਤੇ ਸ਼ੰਭੂ ਬਾਰਡਰ ਤੋਂ ਉੱਠਿਆ ਅੰਦੋਲਨ ਪੂਰੇ ਦੇਸ਼ ਭਰ 'ਚ ਫੈਲ ਰਿਹਾ ਹੈ।
ਪਰ ਇੱਧਰ ਵੀ ਸੰਘਰਸ਼ੀ ਯੋਧੇ ਆ, ਪੁਰਾਣਾ ਇਤਿਹਾਸ ਵੀ ਤੁਸੀਂ ਜਾਣਦੇ ਆ, ਤੇ ਕੋਈ ਗੱਲ ਨਹੀਂ, ਜੋ ਮਰਜ਼ੀ ਕਰੀ ਜਾਣ, ਉਹਨਾਂ ਦੀਆਂ ਚਾਲਾਂ ਨਹੀਂ ਚੱਲਣੀਆਂ, ਫੇਲ ਹੋਣਗੀਆਂ। ਬੇਸ਼ੱਕ ਸਾਡੀ ਡੱਲੇਵਾਲ ਦੀ ਕੁਰਬਾਨੀ ਹੋ ਜੇ, ਮਗਰ ਬਹੁਤ ਡੱਲੇਵਾਲ ਖੜੇ ਆ।
ਔਰ ਉਧਰ ਭਾਰਤ ਸਰਕਾਰ ਨੇ, ਕੇਂਦਰ ਸਰਕਾਰ ਨੇ ਤਿੰਨ ਰੱਦ ਕੀਤੇ ਖੇਤੀ ਕਾਨੂੰਨਾਂ ਦਾ ਖਰੜਾ ਫੇਰ ਸੂਬਿਆਂ ਨੂੰ ਭੇਜ ਦਿੱਤਾ। ਰੌਲਾ ਵੱਡਾ ਪੈ ਗਿਆ। ਔਰ ਜਿਹੜਾ ਐਸਕੇਐਮ ਦੀ ਜਥੇਬੰਦੀਆਂ ਨੇ, ਉਹ ਵੀ ਅੱਜ ਚੰਡੀਗੜ੍ਹ ਮੀਟਿੰਗ 'ਚ ਬੈਠੀਆਂ ਹੋਈਆਂ ਨੇ ਕੋਈ ਵੱਡਾ ਫੈਸਲਾ ਲੈਣ ਦੇ ਲਈ।
ਪਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ। ਸਾਨੂੰ ਇਸ ਗੱਲ ਦਾ ਯਕੀਨ, ਆਪਣੇ ਆਪ ਤੇ ਵਿਸ਼ਵਾਸ ਹੈ ਕਿ ਅਸੀਂ ਇਹਨਾਂ ਦੀ ਤਾਨਾਸ਼ਾਹੀ ਨੂੰ, ਇਹਨਾਂ ਦੀ ਹੈਂਕੜਬਾਜ਼ੀ ਨੂੰ, ਇਹਨਾਂ ਦੀਆਂ ਫੌਜਾਂ ਨੂੰ ਆਪਣੇ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਜੰਗ ਲੜ ਰਹੇ ਆ, ਉਸ ਜੰਗ ਦੇ ਅੱਗੇ ਹਰਾ ਦਿਆਂਗੇ। ਤੇ ਕਮਾਲ ਦੀ ਗੱਲ ਹੈ ਕਿ ਦਿੱਲੀ ਦੀ ਸਰਕਾਰ ਨੇ, ਅਸੀਂ ਇਸ ਦੇਸ਼ ਦੇ ਵਸਨੀਕ ਆ, ਇਸ ਦੇਸ਼ 'ਚ ਰਹਿ ਰਹੇ ਹਾਂ, ਇਸ ਦੇਸ਼ 'ਚ ਕੰਮ ਕਰ ਰਹੇ ਹਾਂ, ਟੈਕਸ ਦੇ ਰਹੇ ਹਾਂ, ਮਿਹਨਤ ਕਰਕੇ ਅਸੀਂ ਪੂਰੇ ਦੇਸ਼ ਦਾ ਪੇਟ ਭਰ ਰਹੇ ਹਾਂ, ਕਣਕ, ਝੋਨਾ, ਮੂੰਗੀ ਪਾਲ ਕੇ ਅਸੀਂ ਸਭ ਖਵਾ ਰਹੇ ਹਾਂ। ਪਰ ਗੱਲ ਹੱਦ ਉਦੋਂ ਨਿਬੜ ਗਈ ਜਦੋਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਵੇਖੋ, ਅਸੀਂ ਇਸ ਦੇਸ਼ ਦੇ ਲੋਕ ਆ ਤੇ ਸਾਨੂੰ ਆਂਹਦੇ ਹਰਿਆਣੇ 'ਚ ਨਹੀਂ ਆ ਸਕਦੇ। ਹਰਿਆਣੇ 'ਚ ਰੋਕਣ ਵਾਸਤੇ ਕੰਕਰੀਟ ਦੀਆਂ ਕੰਧਾਂ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਲਾਤੀ ਫੌਜ। ਫੌਜ ਮਾਰਦੀ ਆ ਸਿੱਧੀਆਂ ਗੋਲੀਆਂ ਪਲਾਸਟਿਕ ਦੀਆਂ, ਅੱਥਰੂ ਗੈਸ, ਉੱਥੋਂ ਪਾਣੀ ਵਾਲੀਆਂ ਬੌਛਾੜਾਂ, ਪਤਾ ਨਹੀਂ ਕੀ ਕੀ ਜੰਤਰ।
ਔਰ ਤੁਸੀਂ ਦੇਖ ਸਕਦੇ ਹੋ, ਇਸ ਵਕਤ ਤਲਵੰਡੀ ਦੇ ਰੇਲਵੇ ਸਟੇਸ਼ਨ ਦੇ ਉੱਪਰ ਕਿਸਾਨਾਂ ਨੇ ਇੱਥੇ ਰੇਲਾਂ ਰੋਕੀਆਂ ਹੋਈਆਂ ਨੇ। ਪੂਰੇ ਪੰਜਾਬ ਦੇ ਬਹੁਤ ਜ਼ਿਆਦਾ ਰੇਲਵੇ ਟਰੈਕ ਅੱਜ ਕਿਸਾਨਾਂ ਨੇ ਰੋਕੇ ਹੋਏ ਨੇ। ਔਰ ਲੜਾਈ ਹੈ, ਲੜਾਈ ਹੈ ਐਮਐਸਪੀ ਗਰੰਟੀ ਕਾਨੂੰਨ ਦੀ, ਲੜਾਈ ਹੈ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਲੀਕ ਮਾਰਨ ਦੀ, ਲੜਾਈ ਸਾਂਝੀ ਹੈ। ਪਰ ਉਧਰ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ, ਉਧਰ ਸ਼ੰਭੂ ਬਾਰਡਰ ਤੇ ਲਗਾਤਾਰ ਮਰਜੀਵੜਿਆਂ ਦੇ ਜਿਹੜੇ ਜਥੇ ਨੇ, ਉਹ ਪੈਦਲ ਮਾਰਚ ਕਰਕੇ ਦਿੱਲੀ ਵੱਲ ਵਧਣਾ ਚਾਹੁੰਦੇ ਨੇ। ਪਰ ਭਾਰਤ ਸਰਕਾਰ, ਮੋਦੀ ਸਰਕਾਰ ਵਾਰ-ਵਾਰ ਆਪਣੀਆਂ ਕੀਤੀਆਂ ਗੱਲਾਂ ਤੋਂ ਮੁੱਕਰਦੀ ਤੇ ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਮੋਦੀ ਸਰਕਾਰ ਦੇ ਮੰਤਰੀ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਇਹ ਦਾਅਵਾ ਕੀਤਾ। ਉਹ ਕਹਿੰਦੇ ਕਿ ਅਸੀਂ ਤਾਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰ ਰਹੇ ਹਾਂ। ਉਹ ਕਹਿੰਦੇ ਕਿ ਅਸੀਂ ਤਾਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿੱਤੀ ਹੈ। ਪਰ ਕਿਸਾਨ ਕਹਿੰਦੇ ਨੇ ਸਭ ਗਪੌੜ ਸੰਖ ਹੈ, ਸਭ ਝੂਠ ਹੈ। ਔਰ ਇੱਧਰ ਬਾਪੂ ਜੀ ਹੋਰੀਂ ਖੜੇ ਨੇ। ਬਾਪੂ ਜੀ, ਰੇਲਾਂ ਰੋਕ ਕੇ ਬੈਠੇ ਹੋ, ਲੱਗਦਾ ਕੋਈ ਅਸਰ ਹੋਏਗਾ?
ਨਾ ਜੀ, ਕੱਖ ਕਰਦੇ ਭੋਲਾ ਕੀਤਾ।
ਹੈਂ?
ਭੋਲਾ ਸਾਡੀ ਕਰਦੇ।
ਨਹੀਂ ਕਰਦੇ? ਨਹੀਂ ਸੁਣਦੇ?
ਨਹੀਂ ਸੁਣਦੇ ਜੀ।
ਫਿਰ ਸੁਣਨਗੇ ਕਿਵੇਂ?
ਸੁਣਨਗੇ ਡਾਂਗ ਨਾਲ।
ਤੇ ਡਾਂਗ ਤਾਂ ਤੁਹਾਡੇ ਕੋਲ ਹੈਗੀ ਆ?
ਆ ਜੋ ਸਾਡੇ ਨੇੜੇ ਆ, ਫੇਰ ਆ ਮਾਰੀਏ ਡਾਂਗ।
ਹਾਂਜੀ।
ਜੇ ਸਾਡੇ ਨੇੜੇ ਆਉਂਦੀ ਤਾਂ ਜਾਵਾਂਗੇ ਅਸੀਂ ਹੁਣ ਧਰਨੇ ਤੇ।
ਅੱਛਾ।
ਬਸ ਜੀ, ਨਹੀਂ ਕਰਾ ਬਸ ਬਹੁਤ।
ਅਸੀਂ ਗਏ ਸੀਗੇ, ਸਾਡੀ ਐਮਐਸਪੀ ਆ ਵੀ ਅਸੀਂ ਜਿਹੜੀ ਮਿਹਨਤ ਕਰਦੇ ਆ ਨਾ, ਅਸੀਂ ਵੇਖੋ, ਅਸੀਂ ਕਦੇ ਨਹੀਂ ਵੇਖਿਆ ਛਾਲ ਮਾਰਨ ਲੱਗੇ ਨੇ ਕਿਸਾਨ ਨੇ, ਥੱਲੇ ਕੱਚ ਆ ਕੇ ਸੱਪ ਆ ਜ਼ਮੀਨ 'ਚ। ਅਸੀਂ ਪੋਹ ਦੇ ਵਿੱਚ ਪਾਣੀ 'ਚ ਰਹਿਣ ਵਾਲੇ, ਜੇਠ ਹਾੜ ਦੀਆਂ ਧੁੱਪਾਂ 'ਚ ਝੋਨਿਆਂ 'ਚ ਰਹਿਣ ਵਾਲੇ ਲੋਕ, ਇੰਨੀ ਮਿਹਨਤ ਕਰਨ ਤੋਂ ਬਾਅਦ, ਇੰਨੀ ਤਪੱਸਿਆ ਕਰਨ ਤੋਂ ਬਾਅਦ ਜਦੋਂ ਅਸੀਂ ਫਸਲ ਸਿੱਟਦੇ ਆ, ਉਹਦੇ ਫਸਲ ਦਾ ਰੇਟ ਤੇ ਅਸੀਂ ਦੇਵਾਂਗੇ ਮਰਜ਼ੀ ਨਾਲ। ਤੇ ਇਸ ਵਾਰ ਕੀ ਹੋਇਆ ਕਿ ਮਾਝੇ ਦੀ ਧਰਤੀ ਦੇ ਉੱਤੇ ਬਾਸਪਤੀ ਵੀ ਲੋਕਾਂ ਨੇ ਸੜਕਾਂ ਤੇ ਸਿੱਟੀ ਆ, ਕਿਉਂਕਿ ਉਹਦਾ ਰੇਟ ਸੀ 1700, 1700 ਵੇਚ ਕੇ ਪੱਲੇ ਕੁਛ ਨਹੀਂ ਸੀ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜਿਹੜੀ ਸਾਡੀ ਮਿਹਨਤ ਆ, ਜਿੰਨਾ ਸਾਡਾ ਖਰਚਾ ਆਉਂਦਾ, ਉਹਨੂੰ ਮੁੱਖ ਰੱਖ ਕੇ ਸਾਡੀ ਜਿਹੜੀ ਫਸਲ ਆ, ਉਹਦਾ ਫਸਲ ਦਾ ਰੇਟ ਤੈਅ ਕੀਤਾ ਜਾਵੇ। ਦੂਸਰੀ ਮੰਗ ਸੀ ਕਿ ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਕੋਈ ਵੀ ਕਤਲ ਕਰ ਦਿੰਦਾ ਬੰਦਾ, ਉਹਦੇ ਉੱਤੇ ਸਾਡੇ ਦੇਸ਼ ਕਾਨੂੰਨ ਮੁਤਾਬਕ 20 ਸਾਲ ਦੀ ਸਜ਼ਾ ਵੀ ਹੁੰਦੀ ਹੈ, 302 ਦਾ ਪਰਚਾ ਦਰਜ ਹੁੰਦਾ ਹੈ। ਪਰ ਯੂਪੀ ਦੀ ਧਰਤੀ ਦੇ ਉੱਤੇ ਅਸੀਸ ਮਿਸਰੇ ਨੇ ਐਸੀ ਹਰਕਤ ਕੀਤੀ ਆ ਕਿ ਉਹਦਾ ਪਿਓ ਜਿਹੜਾ ਕੈਬਨਿਟ ਮੰਤਰੀ ਆ ਸੈਂਟਰ ਦੇ ਵਿੱਚ, ਅਸੀਸ ਮਿਸਰੇ ਨੇ ਸਾਡੇ ਕਿਸਾਨਾਂ ਦੇ ਉੱਤੇ ਜੀਪ ਚੜ੍ਹਾ ਕੇ 4-5 ਕਤਲ ਕਰ ਦਿੱਤੇ, ਇੱਕ ਪੱਤਰਕਾਰ ਆ। ਹੁਣ ਪੰਜ ਕਤਲ ਕਰਨ ਵਾਲੇ ਨੂੰ ਤਾਂ ਸਿੱਧੀ ਫਾਂਸੀ ਹੁੰਦੀ ਆ, ਪਰ ਸਾਡੇ ਦੇਸ਼ ਦੇ ਕਾਨੂੰਨ ਨੇ ਉਹਦੇ ਤੇ ਕੀਤਾ ਹੀ ਕੱਖ ਨਹੀਂ, ਉਹ ਬਾਹਰ ਤੁਰਿਆ ਫਿਰਦਾ। ਇਸ ਕਰਕੇ
ਹੁਣ ਤੁਸੀਂ ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੰਬੇ ਟਾਈਮ ਤੋਂ ਲੜਾਈ ਲੜ ਰਹੇ ਹੋ, ਕੀ ਲੱਗਦਾ ਹੈ ਕੋਈ ਗੌਲ ਰਹੇ ਨੇ, ਸੁਣ ਰਹੇ ਨੇ ਕਿ ਬਸ ਤਾਨਾਸ਼ਾਹੀ ਰਾਜ ਹੀ ਚੱਲੀ ਜਾਂਦਾ?
ਚੱਲ ਤਾਨਾਸ਼ਾਹੀ ਰਿਹਾ।
ਜੀ ਬਾਈ ਜੀ, ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਸੀਗੇ, ਉਹ ਇੱਕ ਫੇਰ ਡਰਾਫਟ ਆ ਗਿਆ ਸੂਬਿਆਂ ਨੂੰ ਤੇ ਕਹਿੰਦੇ ਵੀ ਉਹ ਤਿੰਨ ਖੇਤੀ ਕਾਨੂੰਨ ਨੇ ਜਿਹੜੇ ਉਹ ਫੇਰ ਲੈ ਕੇ ਆ ਰਹੇ ਨੇ, ਕੀ ਲੱਗਦਾ ਹੈ?
ਇਹ ਤਾਂ ਉਹ ਚਾਲਾਂ ਸਰਕਾਰ ਦੀਆਂ। ਪਹਿਲਾਂ ਉਹਨਾਂ ਨੇ ਸਿੱਧੇ ਢੰਗ ਨਾਲ ਫੈਰ ਮਾਰਿਆ ਸੀ, ਹੁਣ ਉਹ ਦੂਜੇ ਪਾਸੇ ਦੀ ਲਿਆ ਕੇ, ਹੁਣ ਉਹ ਸਟੇਟਾਂ ਦੇ ਮੰਤਰੀਆਂ ਦੀਆਂ ਬਾਹਾਂ ਮਰੋੜਨਗੇ। ਉਹਦੇ ਥੱਲੇ ਕੀ ਲਿਖਿਆ ਹੈ? ਜਿਹੜੇ ਕਾਨੂੰਨ ਆਏ ਉਹਨਾਂ ਥੱਲੇ ਕੀ ਲਿਖਿਆ? ਲਿਖਿਆ ਜੋ ਸੈਂਟਰ ਕਹੂਗੀ, ਸੈਂਟਰ ਦੇ ਮੁਤਾਬਕ ਕਰਨਾ ਪਊਗਾ। ਹੁਣ ਉਹ ਤਰੀਕੇ ਦੇ ਨਾਲ ਸਟੇਟਾਂ ਦੇ ਮੁੱਖ ਮੰਤਰੀਆਂ ਦੀਆਂ ਬਾਹਾਂ ਮਰੋੜਨਗੇ ਵੀ ਕਰੋ ਐਂ। ਲਿਆਉਣੇ ਉਹਨਾਂ ਨੇ ਉਹੋ ਹੀ ਆ।
ਮਤਲਬ ਲੱਗਦਾ ਹੈ ਕਿ ਦੁਬਾਰਾ ਫਿਰ ਮੁੜ ਘੁੜ ਕੇ ਉਹ ਤਿੰਨ ਖੇਤੀ ਕਾਨੂੰਨ ਲੈ ਕੇ ਆਉਣਗੇ। ਅਜੇ ਉਹ ਜਿਹੜਾ ਦੈਂਤ ਸੀਗਾ, ਜਿਹੜਾ ਭੂਤ ਸੀ, ਉਹ ਮਰਿਆ ਨਹੀਂ।
ਨਹੀਂ, ਬਿਲਕੁਲ ਨਹੀਂ ਮਰਿਆ। ਉਹ ਉਹੋ ਹੀ ਆ, ਪਰ ਉਹ ਵਲ ਫੇਰ ਪਾ ਕੇ ਚਾਲਾਂ ਚੱਲ ਰਹੇ ਆ।
ਪਰ ਪਾਰਲੀਮੈਂਟ ਦੇ ਵਿੱਚ ਤਾਂ ਕੱਲ੍ਹ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਇਹ ਦਾਅਵਾ ਕਰ ਰਹੇ ਸੀ ਵੀ ਅਸੀਂ ਤਾਂ ਕਿਸਾਨਾਂ ਦੀ ਆਮਦਨ ਵੀ ਦੁੱਗਣੀ ਕਰਤੀ, ਅਸੀਂ ਤਾਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਵੀ ਲਾਗੂ ਕਰਤੀ।
ਬਿਲਕੁਲ ਝੂਠ, ਸਰਾਸਰ ਝੂਠ ਹੈ। ਆਮਦਨ ਕਿਹਦੀ ਕੀਤੀ ਆ ਉਹਨਾਂ ਨੇ? ਕੋਆਪਰੇਟ ਘਰਾਣਿਆਂ ਦੀ। ਅੰਬਾਨੀਆਂ ਅਡਾਨੀਆਂ ਨੂੰ ਕਿੰਨਾ ਉਹਨਾਂ ਨੇ ਪੈਸਾ ਮਾਫ ਕਰਤਾ। ਕੀ ਗੱਲ ਕਿਸੇ ਕਿਸਾਨ ਦਾ ਨਹੀਂ ਹੋ ਸਕਦਾ ਸੀ? ਉਹ ਤਾਂ ਉਹਨਾਂ ਨੂੰ ਆਮਦਨ ਦਿੱਤੀ ਹੈ, ਕਿਸੇ ਕਿਸਾਨ ਨੂੰ ਕੋਈ ਆਮਦਨ ਨਹੀਂ ਉਹਨਾਂ ਨੇ ਦਿੱਤੀ।
ਠੀਕ ਹੈ ਜੀ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਇਹ ਬਜ਼ੁਰਗ ਬਾਪੂ ਨੇ ਜਿਹੜੇ ਇਹ ਰੇਲਵੇ ਟਰੈਕ ਦੇ ਉੱਪਰ ਬੈਠੇ ਨੇ। ਬਾਪੂ ਜੀ, ਕਿਵੇਂ ਸੁਣਦੇ ਆ ਕਿ ਨਹੀਂ?
ਸੁਣਦੇ ਆ।
ਸੁਣਦੇ ਆ?
ਹਾਂ।
ਗੌਲਦੇ ਪਏ ਆ?
ਕੋਈ ਗੌਲਦੇ ਨਹੀਂ ਗੇ।
ਅੱਛਾ।
ਹਾਂ।
ਤੇ ਕਰਨਗੇ ਕੁਝ ਲੱਗਦਾ ਕਿ ਐਵੇਂ ਲਾ ਰਹੀ ਹੈ ਇਹਨਾਂ ਦੇ?
ਇਹਦਾ ਮਹਾਰਾਜ ਨੂੰ ਪਤਾ।
ਅੱਛਾ, ਠੀਕ ਹੈ।